ਉਹ ਹੈਲੋ, ਇੱਥੇ ਪਿਆ ਜੋਬੜ ਲਈ ਕੰਮ ਕੌਣ ਕਰੂ?
ਹਾਂ।
ਉਹ ਤਾਂ ਡੇਢ ਲੱਖ ਰੁਪਇਆ ਮੂੰਹ ਟੱਡ ਕੇ ਮੰਗ ਲਿਆ ਤੀ।
ਉਹ ਯਾਰ ਮੰਗ ਲਿਆ ਜੀ ਫਿਰ ਯਾਰ, ਹੁਣ ਕਰਾਈ ਤਾਂ ਜਾਨਾ ਯਾਰ ਤੇਰੇ ਨਾਲ।
ਅੱਗ ਕੌਣ ਲਾਊਗਾ? ਅੱਗ ਲਾਉਣ ਵਾਲੀ ਪਈ ਐ।
ਤੂੰ ਲਾ ਦੇ ਯਾਰ, ਮੇਰੇ ਤਾਂ ਸੇਕ ਲੱਗਿਆ ਹੋਇਆ ਯਾਰ, ਮੈਥੋਂ ਨਹੀਂ ਲੱਗਦੀ ਓਏ।
ਲੈ, ਪੈਸੇ ਤਾਂ ਤੈਨੂੰ ਦਿੱਤੇ ਨੇ, ਅੱਗ ਅਸੀਂ ਲਾਈਏ ਹੈ।
ਉਹ ਪੈਸੇ ਦਿੱਤੇ ਨੇ ਫਿਰ ਹੁਣ ਮੇਰਾ ਜ- ਜਾਣਾ, ਮੈਂ ਕੋਈ ਡੰਗਰ ਥੋੜੂਆਂਗਾ ਜਾਨਵਰ, ਮੈਂ ਥੋ ਜਾਨਵਰਾਂਗਾ ਯਾਰ, ਇੰਨਾ ਕੰਮ ਲੈਣੇ ਮੈਥੋਂ ਤੁਸੀਂ।
ਉਹ ਤਾਂ ਭੁੱਕੀ ਦੇ ਕਾਰਡ ਐ ਲਾਉਣਾ ਹੁਣਾ ਮੂੰਹ ਟੱਡ ਟੱਡ।
ਮੂੰਹ ਟੱਡ ਟੱਡ ਲਾਉਣਾ ਭੈਣਾ ਯਾਰ, ਤੇ ਦਸ ਕਾਰਡ ਮਸਾਂ ਲਵਾਏ ਨੇ ਤੁਸੀਂ ਨੇ ਸਵੇਰ ਦੇ ਕੀੜੇ।
ਉਹ ਨਾ ਕੰਮ ਕਰਦਾ ਨਹੀਂ ਹੁਣ ਤੂੰ?
ਮੈਂ ਤਾਂ ਕਰਦਾ ਨਹੀਂ ਓਏ, ਜਿਹੜਾ ਕੋਈ ਕਰਨਾ ਕਰ ਲੋ ਯਾਰ ਤੁਸੀਂ।
ਜਵਾਬ ਐ?
ਜਵਾਬ ਆ ਓਏ।
ਚੱਲ ਕੋਈ ਨਹੀਂ, ਤੇਰਾ ਹੱਲ ਮੈਂ ਕਰਦਾ ਅੱਜ।
ਤੂੰ ਕਰਕੇ ਦਿਖਾ ਓਏ, ਜਿਹੜਾ ਹੱਲ ਤੂੰ ਕਰੇਗਾ ਤੂੰ ਕਰ ਲਈ ਯਾਰ, ਜਿਹੜਾ ਕੋਈ ਕਰ।
ਓ ਹੈਲੋ।
ਹਾਂ।
ਉਹ ਵਗ ਜਾ ਘਰੇ, ਤਿੰਨ ਦਿਨ ਹੋ ਗਏ ਗਿਆ ਨਹੀਂ।
ਮੈਂ ਨਹੀਂ ਜਾਂਦਾ ਯਾਰ।
ਉਹ ਜਾ ਕੇ ਮੂੰਹ ਦੀ ਦਵਾਈ ਲੈ ਆ।
ਮੈਂ ਨਹੀਂ ਲੋੜ ਓਏ।
ਉਹ ਹੁਣ ਮੈਂ ਕੀ ਕਰਾਂ ਫਿਰ?
ਉਹ ਤੂੰ ਆ ਦੋ ਤਿੰਨ ਖੰਭੇ ਫੜ ਲਿਆ।